ਮਾਨ ਸਾਹਿਬ ਨੇ ਸਾਨੂੰ ਕਰੋਨਾ ਵਲੰਟੀਅਰ ਦੀ ਥਾਂ ਤੇ ਕਰੋਨਾ ਵਾਰੀਅਰ ਦਾ ਨਾਮ ਦਿੱਤਾ ਗਿਆ ਕਿ ਇਹ ਕਰੋਨਾ ਯੋਧੇ ਆ। ਸਰ, ਜੇਕਰ ਅਸੀਂ ਕਰੋਨਾ ਯੋਧੇ ਆ, ਸਾਨੂੰ ਵੀ ਇਨਸਾਫ ਦਿਓ ਜੀ। ਜੇਕਰ ਸਿਹਤ ਵਾਲਿਆਂ ਦਾ ਹੋ ਸਕਦਾ, ਉਹ ਹਜ਼ਾਰ ਰੁਪਇਆ ਇੱਕ ਦਿਨ ਦਾ ਲੈ ਰਿਹਾ ਜੀ, ਸਰ ਸਾਡੀ ਫਿਰ ਕੀ ਗਲਤੀ ਹੋ ਗਈ ਸਾਡੇ ਤੋਂ?
ਪੰਜ ਸਾਲ ਹੋ ਗਏ ਜੀ ਸਾਨੂੰ ਇਹੀ ਪ੍ਰੋਸੈਸ ਨਾਲ ਜੂਝਦੇ ਹੋਏ ਜੀ। ਬਲਕਿ ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਸੀਗਾ ਕਿ ਅਸੀਂ ਨਵੀਂ ਸਰਕਾਰ ਹੈ, ਅਸੀਂ ਬੜੀ ਉਮੀਦਾਂ ਨਾਲ ਸਰਕਾਰ ਜਿਤਾਈ ਜੀ।
ਚਲੋ ਕਾਂਗਰਸ ਸਰਕਾਰ ਨੇ ਸਾਨੂੰ ਵਰਤ ਕੇ ਵੀ ਅਣਗੌਲਿਆ ਕਰਤਾ। ਉਸ ਟਾਈਮ ਦੇ ਵਿੱਚ ਸਾਡੇ ਸਾਥੀ ਦੀ ਡੈਥ ਹੋਈ ਸੀ, ਜਿਸ ਦੇ ਵਿੱਚ ਮਾਨ ਸਾਹਿਬ ਸਾਡੇ ਨਾਲ ਬੈਠੇ ਸੀਗੇ। ਤੁਸੀਂ ਦੇਖ ਵੀ ਸਕਦੇ ਜੇ ਵੀ ਉਹ ਸਾਹਮਣੇ ਧਰਨੇ ਤੇ ਮਾਨ ਸਾਹਿਬ ਨੇ ਇੰਨੀ ਗੱਲ ਕਹੀ ਸੀ ਕਿ ਜਦੋਂ ਮੇਰੀ ਸਰਕਾਰ ਆਵੇਗੀ ਵੀ ਉਦੋਂ ਮੈਂ ਤੁਹਾਨੂੰ ਪੱਕਿਆ ਕਰਾਂਗਾ। ਤਿੰਨ ਤਿੰਨ ਸਾਲ ਤੀਕ ਅਸੀਂ ਫ੍ਰੀ ਕਿਸੇ ਵੀ ਮਾਣ ਭੱਤੇ ਤੋਂ ਬਿਨਾਂ ਬਿਨਾਂ ਤਨਖਾਹਾਂ ਤੋਂ ਡਿਊਟੀ ਕੀਤੀ ਸਰਕਾਰ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਨਾਕਿਆਂ ਤੇ, ਕ੍ਰਿਮੀਨਲਾਂ ਨੂੰ ਫੜਨ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਬੈਂਕਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਪੈਟਰੋਲ ਪੰਪਾਂ ਤੇ, ਹਰੇਕ ਜਗ੍ਹਾ ਤੇ ਅਸੀਂ ਆਪਣਾ ਪੂਰਾ ਸਹਿਯੋਗ ਦਿੱਤਾ।
ਉਹਨਾਂ ਨੂੰ ਬਲੀਵ ਦਵਾਇਆ ਗਿਆ ਸੀਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਰੈਗੂਲਰ ਜਾਂ ਤੁਹਾਡਾ ਮਾਣ ਭੱਤਾ ਜਿਹੜਾ ਹੈ ਉਹ ਤੁਹਾਨੂੰ ਬਣਦਾ ਦਿੱਤਾ ਜਾਵੇਗਾ, ਪਰ ਉਹਦੇ ਸੰਬੰਧ ਦੇ ਵਿੱਚ ਅੱਜ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਜਾਂ ਕਿਸੇ ਵੀ ਮੰਤਰੀ ਵੱਲੋਂ ਇਸ ਚੀਜ਼ ਦੇ ਉੱਪਰ ਕੋਈ ਪੁਖਤਾ ਸਾਨੂੰ ਸਬੂਤ ਨਹੀਂ ਦਿੱਤਾ ਗਿਆ ਔਰ ਕਿਸੇ ਨਾਲ ਮੀਟਿੰਗ ਜਿਹੜੀ ਹੈ ਉਹ ਪ੍ਰੋਪਰ ਅਟੈਂਡ ਨਹੀਂ ਹੋ ਪਾ ਰਹੀ।
ਕਿ ਜਿਹੜਾ ਹੋਮ ਅਫੇਅਰ ਡਿਪਾਰਟਮੈਂਟ ਹੈ, ਪੁਲਿਸ ਡਿਪਾਰਟਮੈਂਟ ਆ, ਉਹ ਸ- ਭਗਵੰਤ ਮਾਨ ਜੀ ਸਰ ਉਹਨਾਂ ਕੋਲ ਆ। ਇਸ ਕਰਕੇ ਸਾਨੂੰ ਹਲੇ ਤੱਕ ਕੋਈ ਮੀਟਿੰਗ ਨਹੀਂ, ਹਲੇ ਮੰਤਰੀਆਂ ਨਾਲ ਮਿਲਾਇਆ ਜਾਂਦਾ, ਕੋਈ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਕਿਤੇ ਮਤਲਬ ਅਸੀਂ ਮੰਗ ਪੱਤਰ ਦਿੰਦੇ ਹਰ ਕਿਤੇ, ਸਾਡਾ ਹਾਲੇ ਤੱਕ ਹੱਲ ਨਹੀਂ ਕੀਤਾ ਗਿਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਪਹੁੰਚੇ ਹਾਂ, ਮੌਜੂਦ ਹਾਂ, ਜਿੱਥੇ ਇੱਕ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਕਰੋਨਾ ਵਾਰੀਅਰ ਨੇ ਉਹ ਖੜੇ ਹੋਏ ਨੇ, ਨੌਜਵਾਨ ਜਿਨ੍ਹਾਂ ਵੱਲੋਂ ਜਿਹੜਾ ਕਰੋਨਾ ਦੇ ਮਹਾਮਾਰੀ ਟਾਈਮ ਜਿਹੜੀ ਨੌਕਰੀ ਉਹਨਾਂ ਵੱਲੋਂ ਕੀਤੀ ਗਈ, ਸੇਵਾ ਉਹਨਾਂ ਵੱਲੋਂ ਨਿਭਾਈ ਗਈ, ਤਾਂ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਫਲੈਕਸ ਵੀ ਜਿਹੜੇ ਫੜੇ ਹੋਏ ਨੇ, ਜਿਹਦੇ ਵਿੱਚ ਉਹਨਾਂ ਵੱਲੋਂ ਸਪੈਸ਼ਲ ਜਿਹੜਾ ਲਿਖਿਆ ਹੋਇਆ ਹੈ ਪੰਜਾਬ ਪੁਲਿਸ ਵਲੰਟੀਅਰ ਰੋਜ਼ਗਾਰ, ਜਿਹੜਾ ਉਹਨਾਂ ਵੱਲੋਂ ਆਪਣਾ ਜਿਹੜਾ ਨਾਰਾ ਵਾ ਉਹ ਲਗਾਇਆ ਜਾ ਰਿਹਾ। ਸੋ ਸਾਰੇ ਵਲੰਟੀਅਰ ਜਿਹੜੇ ਨੇ ਖੜੇ ਹੋਏ ਨੇ ਕਰੋਨਾ ਵਾਰੀਅਰ ਦੇ ਸਮੇਂ ਦੇ। ਸੋ ਅੱਜ ਜਿਹੜਾ ਉਹਨਾਂ ਵੱਲੋਂ ਰੋਸ ਜਤਾਇਆ ਜਾ ਰਿਹਾ, ਰੋਜ਼ ਜਿਹੜਾ ਸੰਜੀਵ ਅਰੋੜਾ ਜੀ ਦੇ ਦਫ਼ਤਰ ਦੇ ਬਾਹਰ, ਜਿੱਥੇ ਇੱਕ ਪਾਸੇ ਪ੍ਰਸ਼ਾਸਨ ਵੀ ਖੜਾ ਹੋਇਆ, ਉੱਧਰ ਵੀ ਦੇਖ ਸਕਦੇ ਹੋ ਕਿ ਨੌਜਵਾਨ ਯੂਥ ਜਿਹੜੇ, ਤਾਂ ਪੁਲਿਸ ਪ੍ਰਸ਼ਾਸਨ ਦੀ ਅਗਰ ਗੱਲ ਕਰੀਏ ਤਾਂ ਉਹ ਵੀ ਇੱਕ ਪਾਸੇ ਖੜਾ ਹੋਇਆ, ਦੂਜੇ ਪਾਸੇ ਕਰੋਨਾ ਵਾਰੀਅਰ ਦੇ ਜਿਹੜੇ ਨੌਜਵਾਨ ਨੇ ਉਹ ਖੜੇ ਹੋਏ ਨੇ। ਲਗਾਤਾਰ ਉਹਨਾਂ ਵੱਲੋਂ ਡਿਊਟੀ ਵੀ ਨਿਭਾਈ ਗਈ, ਪਰ ਅੱਜ ਇਹੋ ਜਿਹਾ ਕੀ ਹੋਇਆ ਕਿ ਉਹਨਾਂ ਨੇ ਆਪਣੀ ਡਿਊਟੀ ਛੱਡ ਕੇ, ਕਿਉਂਕਿ ਸੇਵਾ ਕਰ ਰਹੇ ਸੀਗੇ, ਥਾਣੇ ਦੇ ਵਿੱਚ ਲੱਗੇ ਹੋਏ ਸੀਗੇ, ਲਗਾਤਾਰ ਸੇਵਾ ਨਿਭਾ ਰਹੇ ਸੀਗੇ, ਅੱਜ ਉਹਨਾਂ ਨੂੰ ਇਸ ਜਗ੍ਹਾ ਤੇ ਪਹੁੰਚਣਾ ਪਿਆ। ਕਾਰਨ ਕੀ ਹੈਗਾ? ਕਿਉਂਕਿ ਜਾਣਕਾਰੀ ਥੋੜੀ ਜਿਹੀ ਲੈ ਲੈਂਦੇ ਕਿ ਹੋਇਆ ਕੀ ਸੀਗਾ। ਬਾਈ ਜੀ, ਆ ਜਿਹੜਾ ਫਲੈਕਸ ਫੜਿਆ ਹੋਇਆ ਤੁਸੀਂ ਹੱਥਾਂ ਦੇ ਵਿੱਚ, ਕੀ ਹੈਗਾ?
ਇੱਕ ਓਵਰ ਟਾਈਮ ਨਾ ਸਾਨੂੰ ਵਲੰਟੀਅਰ ਰੱਖਿਆ ਗਿਆ ਸੀ ਸਰਕਾਰ ਵੱਲੋਂ। ਉਸ ਟਾਈਮ ਕਾਂਗਰਸ ਦੀ ਸਰਕਾਰ ਸੀ। ਉਹਨਾਂ ਨੇ ਬਸ ਬਈ ਸਾਨੂੰ ਭਰੋਸਾ ਦਿੱਤਾ ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਪੱਕਾ ਕੀਤਾ ਜਾਊਗਾ, ਵੀ ਤੁਹਾਨੂੰ ਨੌਕਰੀ ਦਿੱਤੀ ਜਾਣਗੀਆਂ, ਪਰ ਹਲੇ ਤੱਕ ਅਸੀਂ ਭ- ਭਗਵੰਤ ਮਾਨ ਨੂੰ ਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਕਾਫੀ ਵਾਰ ਮੀਟਿੰਗਾਂ ਮੰਗੀਆਂ, ਸਾਨੂੰ ਹਾਲੇ ਤੱਕ ਕੋਈ ਮੀਟਿੰਗ ਨਹੀਂ ਮਿਲੀ। ਕਿਉਂ ਜਿਹੜਾ ਹੋਮ ਅਫੇਅਰ ਡਿਪਾਰਟਮੈਂਟ ਆ, ਪੁਲਿਸ ਡਿਪਾਰਟਮੈਂਟ ਆ, ਉਹ ਸ- ਭਗਵੰਤ ਮਾਨ ਜੀ ਸਰ ਉਹਨਾਂ ਕੋਲ ਆ। ਇਸ ਕਰਕੇ ਸਾਨੂੰ ਹਾਲੇ ਤੱਕ ਕੋਈ ਮੀਟਿੰਗ ਨਹੀਂ, ਹਾਲੇ ਮੰਤਰੀਆਂ ਨਾਲ ਮਿਲਾਇਆ ਜਾਂਦਾ, ਕੋਈ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਕਿਤੇ ਮਤਲਬ ਅਸੀਂ ਮੰਗ ਪੱਤਰ ਦਿੰਦੇ ਹਰ ਕਿਤੇ, ਸਾਡਾ ਹਾਲੇ ਤੱਕ ਹੱਲ ਨਹੀਂ ਕੀਤਾ ਗਿਆ।
ਤੇ ਤੁਸੀਂ ਜਿਹੜੇ ਸਾਰੇ ਇਕੱਠੇ ਹੋਏ ਹੋ ਅੱਜ, ਇਹ ਸਿਰਫ ਲੁਧਿਆਣੇ ਦੇ ਵਿੱਚ ਇਹ ਹੈਗੇ ਜਾਂ ਹੋਰ ਬਾਹਰ?
ਬਾਕੀ ਜ਼ਿਲ੍ਹਿਆਂ ਦੇ ਆ, ਲੁਧਿਆਣੇ ਦਾ ਹਾਲੇ ਤੱਕ ਕੋਈ ਨਹੀਂ, ਇੱਕ ਸਾਡੇ ਕੋਲ ਪਰਸਨ ਹੈ ਬਸ ਲੁਧਿਆਣੇ ਦਾ ਸਾਡੇ ਕੋਲ। ਉਹਨੇ ਬ- ਬਕਾਇਦਾ ਉਹਨਾਂ ਲਿਖ ਕੇ ਦਿੱਤਾ ਤੁਹਾਨੂੰ ਕੋਈ ਨੌਕਰੀ ਦੀ ਲੋੜ ਨਹੀਂ, ਜਿਹੜੇ ਲੁਧਿਆਣੇ ਦੇ ਵਰਕਰ ਸੀ ਉਹ ਨਾਲੇ ਸੜਕ ਸੁਰੱਖਿਆ ਨਾਲ ਉਹਦੇ ਵਿੱਚ ਚੱਲ ਰਹੇ ਆ।
ਅੱਛਾ।
ਹਾਂਜੀ।
ਕਿਹੜੇ ਸੰਨ ਦੇ ਵਿੱਚ ਤੁਸੀਂ ਜਿਹੜੀ ਹੈ ਡਿਊਟੀ ਸੰਭਾਲੀ ਸੀਗੀ ਉਦੋਂ ਤੁਹਾਨੂੰ ਜਦੋਂ?
ਦੋ ਹਜ਼ਾਰ ਵੀਹ ਚ ਮਾਰਚ ਦੇ ਵਿੱਚ ਜਦ ਕੋਵਿਡ ਆਇਆ ਸੀ, ਉਸ ਟਾਈਮ ਸੰਭਾਲੀ ਸੀ।
ਅੱਛਾ।
ਹਾਂਜੀ।
ਤੇ ਹੁਣ ਤੱਕ ਸਿਰਫ ਸੇਵਾ ਨਿਭਾ ਰਹੇ ਹੋ?
ਹਾਂਜੀ, ਸੇਵਾ ਨਿਭਾ ਰਹੇ ਦਾ ਕੋਈ ਲਾਭ ਸਾਨੂੰ ਪੱਤਰ ਮਿਲ ਰਹੇ ਨਹੀਂ, ਜੋ ਸੈਲਰੀ ਮਿਲਣੀ ਚਾਹੀਦੀ ਕੋਈ ਹਾਲੇ ਤੱਕ ਮਿਲਣੀ। ਜਿਹੜੀ ਕੋਵਿਡ ਵਾਲੀ ਨਰਸਾਂ ਦੀ ਉਹਨਾਂ ਪ੍ਰਤੀ ਦਿਨ ਹਜ਼ਾਰ ਰੁਪਏ ਮਿਲਦਾ, ਪਰ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ, ਪਰ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ ਹਾਲੇ ਤੱਕ।
ਤੇ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਸਾਂਝਾ ਕਰਾ ਰਹੇ ਤੁਹਾਡੇ ਨਾਲ, ਜਦੋਂ ਵਾਅਦੇ ਜਿਹੜੇ ਆ ਕੀਤੇ ਜਾਂਦੇ ਨੇ, ਪਰ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਕਾਫੀ ਸਮਾਂ ਪਹਿਲਾਂ ਸਨ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਮਹਾਮਾਰੀ ਦਾ ਸਮਾਂ ਸੀਗਾ, ਉਦੋਂ ਵਲੰਟੀਅਰ ਜਿਹੜੇ ਰੱਖੇ ਗਏ ਸੀਗੇ ਨੌਜਵਾਨ ਜਿਹੜੇ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਡਿਊਟੀ ਜਿਹੜੀ ਹੈ ਨਿਭਾਈ ਜਾ ਰਹੀ ਸੀਗੀ, ਪਰ ਡਿਊਟੀ ਦੌਰਾਨ ਦੇਖ ਸਕਦੇ ਹੋ ਕਿ ਉਹਨਾਂ ਨੂੰ ਹਲੇ ਤੱਕ ਪੱਕਾ ਨਹੀਂ ਕੀਤਾ ਗਿਆ, ਕਿਉਂਕਿ ਇਹ ਕੱਚੇ ਮੁਲਾਜ਼ਮਾਂ ਦੀ ਗੱਲ ਹੋ ਰਹੀ ਜਿਹੜੀ ਕੱਚੇ ਮੁਲਾਜ਼ਮ ਹੋ।
ਹਾਂਜੀ ਸਰ, ਹਾਂਜੀ ਹਾਂਜੀ ਵਲੰਟੀਅਰ ਰੱਖੇ ਸੀ, ਐਜ਼ ਏ ਵਲੰਟੀਅਰ ਉਹਨਾਂ ਨੇ ਸਾਨੂੰ ਅਪਾਇੰਟ ਕੀਤਾ ਸੀਗਾ, ਜਿਹਦੇ ਵਿੱਚ ਸੇਵਾ ਨਿਭਾਈ ਸੀ ਕੋਵਿਡ ਦੇ ਟਾਈਮ ਦੇ ਵਿੱਚ। ਉਦੋਂ ਉਹਨਾਂ ਨੂੰ ਬਲੀਵ ਦਵਾਇਆ ਗਿਆ ਸੀਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਰੈਗੂਲਰ ਜਾਂ ਤੁਹਾਡਾ ਮਾਣ ਭੱਤਾ ਜਿਹੜਾ ਹੈ ਉਹ ਤੁਹਾਨੂੰ ਬਣਦਾ ਦਿੱਤਾ ਜਾਵੇਗਾ, ਪਰ ਉਹਦੇ ਸੰਬੰਧ ਦੇ ਵਿੱਚ ਅੱਜ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਜਾਂ ਕਿਸੇ ਵੀ ਮੰਤਰੀ ਵੱਲੋਂ ਇਸ ਚੀਜ਼ ਦੇ ਉੱਪਰ ਕੋਈ ਪੁਖਤਾ ਸਾਨੂੰ ਸਬੂਤ ਨਹੀਂ ਦਿੱਤਾ ਗਿਆ ਔਰ ਕਿਸੇ ਨਾਲ ਮੀਟਿੰਗ ਜਿਹੜੀ ਹੈ ਉਹ ਪ੍ਰੋਪਰ ਅਟੈਂਡ ਨਹੀਂ ਹੋ ਪਾ ਰਹੀ। ਔਰ ਜਿਹੜੇ ਜੋ ਸਾਡੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਉਹਨਾਂ ਨਾਲ ਵੀ ਅਜੇ ਤੱਕ ਤਾਂ ਸਾਡੀ ਕੋਈ ਜਿਹੜੀ ਮੀਟਿੰਗ ਉਹ ਹਜੇ ਤੱਕ ਨਹੀਂ ਹੋ ਚੁੱਕੀ ਜੀ।
ਇਹ ਫਾਈਲਾਂ ਕਾਫੀ ਫੜੀਆਂ ਹੋਈਆਂ ਹੱਥਾਂ ਦੇ ਵਿੱਚ, ਕੀ ਹੈ ਫਰੰਟ ਦਿਖਾਉਂਗੇ ਘੁਮਾ ਕੇ ਜਿਹੜਾ?
ਇਹਦੇ ਵਿੱਚ ਜੀ
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਕਰੋਨਾ ਵਾਰੀਅਰ ਵਾਰੀਅਰਸ ਜਿਹੜੇ ਨੌਜਵਾਨ ਨੇ ਉਹਨਾਂ ਵੱਲੋਂ ਇਹ ਕਾਫੀ ਫਾਈਲ ਜਿਹੜੀ ਹੈ ਤਿਆਰ ਕੀਤੀ ਗਈ। ਕੀ ਹੈ ਇਸ ਫਾਈਲ ਦੇ ਵਿੱਚ?
ਇਹਦੇ ਵਿੱਚ ਫਾਈਲ ਦੇ ਵਿੱਚ ਜੀ ਪੂਰਾ ਸਾਡਾ ਡਾਟਾ ਦਿੱਤਾ ਗਿਆ ਹੋਇਆ ਹੈ, ਜਿਹੜੇ ਵੀ ਅਸੀਂ ਵੀ ਕੋਵਿਡ ਦੇ ਟਾਈਮ ਅੰਤਿਮ ਸੰਸਕਾਰ ਕੀਤੇ ਗਏ ਆ। ਉਸ ਤੋਂ ਇਲਾਵਾ ਜੀ ਜਿਹੜੀਆਂ ਵੀ ਹਰ ਇੱਕ ਜ਼ਿਲ੍ਹੇ ਦੇ ਵਾਈਜ਼ ਅਸੀਂ ਵੀ ਜਿਹੜੀ ਨਿਸ਼ਕਾਮ ਸੇਵਾ ਕੀਤੀ ਸੀਗੀ ਜੀ, ਜਿਹੜੀ ਆਪਦੀ ਡਿਊਟੀ ਨਿਭਾਈ ਹੈ, ਜਿਹੜੀ ਸਰਕਾਰ ਦੇ ਤਹਿਤ ਕਹਿਣ ਤੋਂ ਬਾਅਦ ਆ ਸਾਨੂੰ ਰੱਖਣ ਤੋਂ ਬਾਅਦ ਆ ਜੀ, ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਜਿਸ ਟਾਈਮ ਵੀ ਕੋਈ ਘਰਾਂ ਚੋਂ ਵੀ ਨਹੀਂ ਨਿਕਲਦਾ ਸੀ, ਉਸ ਟਾਈਮ ਇਹਨਾਂ ਵੀ ਬੇਵਾਰਸ ਲਾਸ਼ਾਂ ਦਾ ਅੰਤਿਮ ਸੰਸਕਾਰ ਕੀਤਾ। ਉਸ ਤੋਂ ਇਲਾਵਾ ਜੀ ਅਸੀਂ ਰਾਸ਼ਨ ਵੰਡਿਆ, ਤੁਸੀਂ ਦੇਖ ਸਕਦੇ ਜੀ ਵੀ ਜਿਹੜਾ ਤਰ੍ਹਾਂ।
ਇਹ ਮਤਲਬ ਇਹ ਸਰਕਾਰਾਂ ਵੱਲੋਂ ਰਾਸ਼ਨ ਦਿੱਤਾ ਗਿਆ ਸੀਗਾ, ਤੁਸੀਂ ਆਪ ਦੇ ਵੱਲੋਂ ਇਕੱਠਾ ਕਰਕੇ?
ਹਾਂਜੀ ਹਾਂਜੀ। ਨਹੀਂ ਜੀ, ਇਹ ਸਰਕਾਰਾਂ ਵੱਲੋਂ ਦਿੱਤਾ ਗਿਆ ਸੀਗਾ ਸਾਨੂੰ, ਐਜ਼ ਐ ਵੀ ਵਲੰਟੀਅਰ ਇਹਨਾਂ ਨੇ ਸਾਥ ਰੱਖਿਆ ਸੀਗਾ ਵੀ ਤੁਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਵੀ ਜਿਹੜਾ ਵੀ ਫੋਰਸ ਘੱਟ ਤੈਨਾਤ ਹੋਣ ਕਰਕੇ ਵੀ ਜਿਹੜਾ ਵੀ ਤੁਸੀਂ ਇਹਨਾਂ ਦਾ ਸਾਥ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਮਦਦ ਪਹੁੰਚ ਸਕੇ। ਹੁਣ ਜੀ ਤੁਸੀਂ ਵੀ ਜਾਣਦੇ ਜੇ ਮਦਦ ਦੀ ਜਾਂ ਕੋਈ ਵੀ ਸੇਵਾ ਭਾਵਨਾ ਦੀ ਗੱਲ ਹੁੰਦੀ ਆ ਤੇ ਉਹ ਕੋਈ ਹਫਤਾ, ਦਸ ਦਿਨ, ਪੰਦਰਾਂ ਦਿਨ, ਮਹੀਨਾ ਮਹੀਨਾ ਹੁੰਦੀ ਆ। ਤਿੰਨ ਤਿੰਨ ਸਾਲ ਤੱਕ ਅਸੀਂ ਫਰੀ ਕਿਸੇ ਵੀ ਮਾਣ ਭੱਤੇ ਤੋਂ ਬਿਨਾਂ, ਬਿਨਾਂ ਤਨਖਾਹਾਂ ਤੋਂ ਡਿਊਟੀ ਕੀਤੀ ਸਰਕਾਰ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਨਾਕਿਆਂ ਤੇ ਕ੍ਰਿਮੀਨਲਾਂ ਨੂੰ ਫੜਨ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਬੈਂਕਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਪੈਟਰੋਲ ਪੰਪਾਂ ਤੇ, ਹਰੇਕ ਜਗ੍ਹਾ ਤੇ ਅਸੀਂ ਆਪਣਾ ਵੀ ਪੂਰਾ ਸਹਿਯੋਗ ਦਿੱਤਾ।
ਤੇ ਸਰਕਾਰ ਨੇ, ਚਲੋ ਕਾਂਗਰਸ ਸਰਕਾਰ ਨੇ ਸਾਨੂੰ ਵਰਤ ਕੇ ਵੀ ਅਣਗੌਲਿਆ ਕਰਤਾ। ਉਸ ਟਾਈਮ ਦੇ ਵਿੱਚ ਸਾਡੇ ਸਾਥੀ ਦੀ ਡੈਥ ਹੋਈ ਸੀ, ਜਿਸ ਦੇ ਵਿੱਚ ਮਾਨ ਸਾਹਿਬ ਸਾਡੇ ਨਾਲ ਬੈਠੇ ਸੀਗੇ। ਤੁਸੀਂ ਦੇਖ ਵੀ ਸਕਦੇ ਜੇ ਵੀ ਉਹ ਸਾਹਮਣੇ ਧਰਨੇ ਤੇ ਮਾਨ ਸਾਹਿਬ ਨੇ ਇੰਨੀ ਗੱਲ ਕਹੀ ਸੀ ਕਿ ਜਦੋਂ ਮੇਰੀ ਸਰਕਾਰ ਆਵੇਗੀ ਵੀ ਉਦੋਂ ਮੈਂ ਤੁਹਾਨੂੰ ਪੱਕਿਆ ਕਰਾਂਗਾ। ਅੱਜ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ ਜੀ। ਤਕਰੀਬਨ ਸਾਨੂੰ ਕੱਲੇ ਕੱਲੇ ਦਫ਼ਤਰ ਦੇ ਵਿੱਚ ਪਤਾ ਨਹੀਂ ਅਸੀਂ ਕਿੱਥੇ ਕਿੱਥੇ ਚੰਡੀਗੜ੍ਹ ਦੇ ਕਿੰਨੇ ਚੱਕਰ ਨਹੀਂ ਮਾਰੇ, ਸਾਰੇ ਮੰਤਰੀ ਸਾਹਿਬਾਨਾਂ ਨੂੰ ਮਿਲਿਆ। ਇਸ ਤੋਂ ਇਲਾਵਾ ਜੀ ਜਿੰਨੇ ਵੀ ਮੰਤਰੀ ਸਾਹਿਬਾਨਾਂ ਸਾਰਿਆਂ ਵੱਲੋਂ ਰਿਕਮੈਂਡਡ ਸਾਡੇ ਕੋਲ ਲੈਟਰਾਂ ਹੈਗੀਆਂ ਨੇ ਵੀ ਇਹਨਾਂ ਨੂੰ ਪੱਕਿਆ ਕੀਤਾ ਜਾਵੇ। ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਜੇ ਵੀ ਜਿਹੜੇ ਮਾਨ ਸਾਹਿਬ ਨੇ ਵੀ ਐਲਾਨ ਕਰੇ ਹੋਏ ਆ ਜੀ, ਜਿਹਦੇ ਵਿੱਚ ਮਾਨ ਸਾਹਿਬ ਵੀ ਖੁਦ ਸਾਡੇ ਨਾਲ ਧਰਨੇ ਤੇ ਬੈਠੇ ਹੋਏ ਆ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੀਆਂ ਵੀ ਸਰਕਾਰ ਦੇ, ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਆਦੇਸ਼ਾਂ ਅਨੁਸਾਰ ਜਿੰਨੇ ਵੀ ਸੌ ਦਿਨ ਤੋਂ ਪਲੱਸ ਕੀਤੀ ਆ ਸੇ ਕੋਈ ਵੀ ਜੋਬ, ਉਹਨੂੰ ਨੌਕਰੀ ਕੀਤੀ ਦਿੱਤੀ ਜਾਵੇ। ਤੇ ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਸਿਵਲ ਡਿਫੈਂਸ ਦੇ ਵਿੱਚ ਜਿਹੜੇ ਸਾਥੀ ਰੱਖੇ ਆਹ ਡਾਕਟਰਾਂ ਦਾ ਵੇਖੋ ਜੀ, ਜਿਹੜੇ ਡਾਕਟਰ ਮੈਡੀਕਲ ਕਿੱਤੇ ਦੇ ਨਾਲ ਸਾਡੇ ਨਾਲ ਸੰਬੰਧ ਰੱਖਦੇ ਸੀ, ਜਿਨ੍ਹਾਂ ਨੂੰ ਪਰ ਡੇ ਹਜ਼ਾਰ ਰੁਪਈਆ, ਸਾਢੇ ਸੱਤ ਸੌ ਰੁਪਏ ਤੱਕ ਪਰ ਡੇ ਦੇ ਹਿਸਾਬ ਤੇ ਸਰਕਾਰ ਨੇ ਪੇ ਸਕੇਲ ਦਿੱਤਾ।
ਤੁਹਾਨੂੰ ਕੀ ਦਿੱਤਾ ਗਿਆ ਸੀਗਾ ਇੰਨੇ ਦਿਨਾਂ ਦੇ ਵਿੱਚ? ਹਾਂ, ਅੱਜ ਤੱਕ ਦੇ ਵਿੱਚ ਕੀ ਦਿੱਤਾ ਗਿਆ ਸਰਕਾਰ ਵੱਲੋਂ? ਕੀ ਤੁਹਾਨੂੰ ਪੈਸੇ ਕੁਝ ਮਿਲੇ ਜਾਂ ਕੁਝ ਘਰ ਦੇ ਵਿੱਚ ਖਰਚਾ ਚੱਲੇ, ਇਦਾਂ ਦਾ ਕੁਝ ਮਿਲਿਆ?
ਨਾ ਜੀ, ਕੁਝ ਨਹੀਂ ਦਿੱਤਾ ਗਿਆ ਸਾਨੂੰ, ਸਾਨੂੰ ਲਾਰਾ ਲੱਪਾ ਦਿੱਤਾ ਗਿਆ। ਉਸ ਤੋਂ ਇਲਾਵਾ ਅਸੀਂ ਆਪਦੇ ਕੋਲੋਂ ਪੈਟਰੋਲ ਤੇਲ ਫੂਕ ਕੇ ਜਾਂਦੇ ਆਉਂਦੇ ਰਹੇ ਹਾਂ, ਦਿਨ ਰਾਤ ਥਾਣਿਆਂ 'ਚ ਡਿਊਟੀਆਂ ਕੀਤੀਆਂ ਜੀ, ਪਰ ਸਰਕਾਰ ਨੇ ਸਾਨੂੰ ਕੋਈ ਮਾਣ ਭੱਤਾ ਨਹੀਂ ਦਿੱਤਾ ਜੀ।
ਹੁਣ ਅੱਜ ਤੁਸੀਂ ਇੱਥੇ ਆਏ ਸੀਗੇ, ਕੀ ਆਸ਼ਵਾਸਨ ਮਿਲਿਆ ਇੱਥੋਂ?
ਅੱਜ ਜੀ ਹਾਲੇ ਤੱਕ ਸੰਜੀਵ ਅਰੋੜਾ ਜੀ ਸਾਨੂੰ ਮਿਲੇ ਨਹੀਂਗੇ, ਅਸੀਂ ਉਹਨਾਂ ਨੂੰ ਮਿਲੇ ਬਿਨਾਂ ਇੱਥੋਂ ਨਹੀਂ ਜਾਵਾਂਗੇ, ਠੀਕ ਹੈ ਜੀ। ਸਾਨੂੰ ਆਸ ਆ ਵੀ ਮਾਨ ਸਰਕਾਰ ਸਾਡੀ ਗੱਲ ਨੂੰ ਅਣਗੌਲਿਆ ਨਾ ਕਰੇ। ਜਿਸ ਤਰ੍ਹਾਂ ਡਾਕਟਰਾਂ ਨੂੰ ਨਿਯੁਕਤੀ ਪੱਤਰ ਅੱਜ ਤੋਂ ਛੇ ਦਿਨ ਪਹਿਲਾਂ ਤੁਹਾਨੂੰ ਵੀ ਪਤਾ ਜੀ ਦਿੱਤੇ ਗਏ ਨੇ, ਅਸੀਂ ਵੀ ਚਾਹੁੰਦੇ ਸਾਨੂੰ ਪੱਕਾ ਰੁਜ਼ਗਾਰ ਜਿਹੜਾ ਸਾਡੇ ਨਾਲ ਵੀ ਵਾਅਦਾ ਕੀਤਾ ਹੈ ਕਿ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤਾ ਜਾਊਗਾ। ਸਾਨੂੰ ਜਿਹੜੀ ਸਾਡੀ ਵੀ ਅਸੀਂ ਡਿਊਟੀ ਕੀਤੀ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਤਕਰੀਬਨ ਇੱਕ ਸੌ ਸੱਠ ਦੇ ਕਰੀਬ ਪੂਰੇ ਪੰਜਾਬ ਦੇ ਵਲੰਟੀਅਰ ਆ ਪੰਜਾਬ ਪੁਲਿਸ ਕੋਵਿਡ ਜਿਹੜੇ, ਉਹਨਾਂ ਨੂੰ ਸਾਨੂੰ ਭਰਤੀ ਕੀਤਾ ਜਾਵੇ ਜੀ।
ਬਿਲਕੁਲ, ਸੋ ਦੱਸ ਦਈਏ ਹੈਲਥ ਐਜੂਕੇਸ਼ਨ ਰੋਜ਼ਗਾਰ ਦੀ ਜਿਹੜੀ ਹੈ ਗੱਲ ਕੀਤੀ ਗਈ ਸੀਗੀ ਮਾਨ ਸਾਹਿਬ ਵੱਲੋਂ। ਸੋ ਦੇਖ ਸਕਦੇ ਹੋ ਕਿ ਲਗਾਤਾਰ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਰੋਸ ਜਿਹੜਾ ਜਤਾਇਆ ਜਾ ਰਿਹਾ। ਤਾਂ ਦੂਜੇ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਜਿਸ ਜਗ੍ਹਾ ਦੇ ਉੱਤੇ ਕਿ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਰਾਜ ਸਭਾ ਐਮਪੀ ਸੰਜੀਵ ਅਰੋੜਾ ਨੂੰ ਮਿਲਣ ਵਾਸਤੇ ਉਹ ਜਿਹੜੇ ਨੇ ਇਸ ਦਫ਼ਤਰ ਦੇ ਵਿੱਚ ਆਉਂਦੇ ਨੇ। ਹਾਲਾਂਕਿ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ, ਕਿਉਂਕਿ ਜਿਹੜੇ ਸੀਨੀਅਰ ਸਾਥੀ ਨੇ ਉਹ ਵੀ ਅੱਗੇ ਖੜੇ ਹੋਏ ਨੇ, ਉਹਨਾਂ ਨੇ ਵੀ ਜਾਣਕਾਰੀ ਲੈਂਦੇ ਆ, ਕਿਉਂਕਿ ਇੱਕ ਪਾਸੇ ਪ੍ਰਸ਼ਾਸਨ ਖੜਾ ਤਾਂ ਦੂਜੇ ਪਾਸੇ ਜਿਹੜੇ ਕਰੋਨਾ ਵਾਰੀਅਰ ਜਿਹੜੇ ਨੇ ਉਹ ਖੜੇ ਹੋਏ ਨੇ। ਪਰ ਜਾਣਕਾਰੀ ਜਿਹੜੀ ਹੈ ਲੈ ਲੈਂਦੇ ਕਿ ਆਖਿਰ ਕਰ ਜਿਹੜਾ ਹੁਣ ਆਸ਼ਵਾਸਨ ਕੀ ਦਿੱਤਾ ਗਿਆ। ਬਾਈ ਜੀ, ਜਿਹੜਾ ਹੁਣ ਅੱਜ ਆਏ ਸੀਗੇ ਇੱਥੇ ਮਿਲੇ ਹੋ ਤੇ ਉਸ ਤੋਂ ਬਾਅਦ ਕਿਹਨੂੰ ਮਿਲੇ ਹੋ ਤੁਸੀਂ ਹੁਣ?
ਹੁਣ ਤੇ ਮੈਡਮ ਤਹਿਸੀਲਦਾਰ ਮੈਡਮ ਉਹਨਾਂ ਨੂੰ ਮਿਲੇ ਆ ਜੀ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਨੂੰ ਡੀਸੀ ਸਰ ਨਾਲ ਮਿਲਾ ਦਿੰਦੇ ਆ ਜੀ, ਇਹ ਅਨੁਸ਼ਾਸਨ ਦਿੱਤਾ ਜੀ। ਹਾਂਜੀ, ਐਮਐਲਏ ਸਾਹਿਬ ਨੂੰ ਮਿਲਣ ਆਏ ਸੰਜੀਵ ਅਰੋੜਾ ਜੀ ਜਿਹੜੇ ਜੀ, ਉਹਨਾਂ ਨੂੰ, ਪਰ ਉਹ ਮਤਲਬ ਟਾਈਮਿੰਗ ਦੀ ਥੋੜੀ ਹੋ ਗਈ, ਉਹ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਚਲ ਗਏ ਜੀ।
ਅੱਛਾ, ਮਤਲਬ ਮਿਲਿਆ ਤੇ ਮਿਲਣ ਤੋਂ ਬਾਅਦ ਕੀ ਕੁਝ ਕਿਹਾ ਉਹਨਾਂ ਨੇ?
ਹਾਂਜੀ ਜੀ। ਸਰ ਕੁਝ ਨਹੀਂ, ਆਪਾਂ ਮਿਲੇ ਨਹੀਂ ਜੀ ਕਿਸੇ ਨੂੰ ਹਲੇ, ਵੇਟ ਕਰ ਰਹੇ ਹਾਂ ਜੀ। ਹੁਣ ਡੀਸੀ ਸਰ ਨੂੰ ਮਿਲਾਂਗੇ ਜੀ, ਜਿਹੜੇ ਹਿਮਾਂਸ਼ੂ ਜੈਨ ਜੀ ਆ, ਉਹਨਾਂ ਨੂੰ ਮਿਲਾਂਗੇ, ਫਿਰ ਉਹ ਕੀ ਆਊਟਪੁੱਟ ਮਿਲਦੀ ਹੈ ਸਰ ਉਹਨਾਂ ਨੂੰ ਮਿਲਣ ਤੋਂ ਬਾਅਦ ਪਤਾ ਲੱਗੂਗਾ ਜੀ।
ਸਰ ਉਹਨਾਂ ਨੇ ਆ- ਇਹ ਸਾਨੂੰ ਆਖਿਆ ਤਹਿਸੀਲਦਾਰ ਮੈਮ ਨੇ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ, ਤੁਹਾਨੂੰ ਸਮਾਂ ਦਵਾ ਦਿੰਦੇ ਹਾਂ, ਜੋ ਵੀ ਤੁਸੀਂ ਆਪਦਾ ਪੱਖ ਰੱਖਣਾ ਉਹਨਾਂ ਕੋਲ ਰੱਖ ਸਕਦੇ ਹੋ ਜੀ।
ਕੀ ਪੱਖ ਕੀ ਹੈਗਾ ਤੁਹਾਡਾ? ਤੁਸੀਂ ਵੀ ਜਿੱਦਾਂ ਨਾਲ ਖੜੇ ਹੋ ਬਾਈ ਜੀ, ਕੀ ਪੱਖ ਹੈਗਾ ਤੁਹਾਡਾ?
ਜੀ, ਸਾਡਾ ਪੱਖ ਇਹ ਹੈ ਜੀ, ਅੱਜ ਸਾਡੇ ਵੱਲੋਂ ਯੂਨੀਅਨ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀਗਾ ਜੀ ਮਿਤੀ ਬਾਈ ਤਿੰਨ ਦੋ ਹਜ਼ਾਰ ਪੱਚੀ ਦਾ ਅਤੇ ਸਾਡੇ ਕਰੋਨਾ ਵਾਰੀਅਰ ਹੈ ਜੀ ਪੰਜਾਬ ਪੁਲਿਸ ਦੇ, ਜਿਵੇਂ ਸਿਹਤ ਵਾਲਿਆਂ ਦਾ ਪੰਜਾਬ ਸਰਕਾਰ ਨੇ ਸਭ ਨੂੰ ਪਤਾ ਜੀ, ਉਹਨਾਂ ਨੇ ਇਸ ਮਸਲੇ 'ਤੇ ਕੰਮ ਕਰਤਾ ਜੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਚੁੱਕੇ ਜੀ, ਅੱਜ ਤੋਂ ਕੁਝ ਦਿਨ ਪਹਿਲਾਂ ਮਾਨ ਸਾਹਿਬ ਨੇ ਦਿੱਤੇ ਜੀ।
ਜੀ,
ਸਾਡੀ ਵੀ ਇਹੀ ਮੰਗ ਹੈ ਜੀ, ਜੇ ਸਿਹਤ ਵਾਲਿਆਂ ਨੂੰ ਨੌਕਰੀਆਂ ਦੇ ਸਕਦੀ ਸਰਕਾਰ ਕਿ ਪੁਲਿਸ ਮਹਿਕਮੇ ਨੂੰ ਕਿਉਂ ਨਹੀਂ ਦੇ ਰਹੀ ਜੀ?
ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀਗੇ ਹੈਲਥ ਐਜੂਕੇਸ਼ਨ ਤੇ ਰੋਜ਼ਗਾਰ ਦਿੱਤਾ ਜਾਊਗਾ।
ਜੀ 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 ਇਹ ਇਹ ਹੈ ਜੀ ਕਿ ਹਜੇ ਤੱਕ ਜੀ ਸਾਨੂੰ ਪੰਜ ਸਾਲ ਹੋ ਗਏ ਜੀ ਸਾਨੂੰ ਇਹੀ ਪ੍ਰੋਸੈਸ ਨਾਲ ਜੂਝਦੇ ਹੋਏ ਜੀ, ਬਲਕਿ ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਸੀਗਾ ਕਿ ਅਸੀਂ ਨਵੀਂ ਸਰਕਾਰ ਹੈ, ਅਸੀਂ ਬੜੀ ਉਮੀਦਾਂ ਨਾਲ ਸਰਕਾਰ ਜਿਤਾਈ ਜੀ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਇਹ ਚਾਹੀਦਾ ਸੀਗਾ ਸਾਡੇ ਜਿਹੜੇ ਬੰਦੇ ਨੇ ਕਰੋਨਾ ਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਨੌਕਰੀਆਂ ਦੇਣੀਆਂ ਚਾਹੀਦੀਆਂ ਸੀ ਕਿ ਅਸੀਂ ਖੁਸ਼ਹਾਲ ਹੁੰਦੇ, ਅਸੀਂ ਵੀ ਮੰਨਦੇ ਜੀ ਹੋਰਾਂ ਸਰਕਾਰਾਂ ਵਾਂਗੂ ਸਾਨੂੰ ਇਹਨਾਂ ਨੇ ਲਾਰੇ ਨਹੀਂ ਲਾਏ।
ਤੇ ਕੀ ਸਟੈਪ ਕੀ ਹੋਊਗਾ ਅਗਲਾ ਤੁਹਾਡਾ? ਜਿੱਦਾਂ ਹੁਣ ਅੱਜ ਤਾਂ ਤੁਸੀਂ ਇੱਥੇ ਪਹੁੰਚ ਗਏ, ਲਗਾਤਾਰ ਤੁਸੀਂ ਜਿਹੜਾ ਹੁਣ ਕਹਿ ਰਹੇ ਹੋ ਕਿ ਅਸੀਂ ਚੰਡੀਗੜ੍ਹ ਵੀ ਜਾ ਕੇ ਆਏ ਹਾਂ, ਤੁਹਾਡੀ ਸਾਰੀ ਟੀਮ ਵੱਲੋਂ ਇਹ ਗੱਲ ਜਿਹੜੀ ਆਖੀ ਗਈ, ਤੇ ਉਸ ਤੋਂ ਬਾਅਦ ਅੱਜ ਸਰ ਕੋ ਵੀ ਪਹੁੰਚੇ ਹੋ ਇੱਥੇ, ਤੇ ਉਸ ਤੋਂ ਬਾਅਦ ਅਗਲਾ ਸਟੈਪ ਕੀ ਹੈ?
ਅਗਲਾ ਸਰ ਸਟੈਪ ਸਾਡਾ ਇਹੀ ਆ ਕਿ ਜੇ ਉਹਨਾਂ ਦਾ ਸਿਹਤ ਵਾਲਿਆਂ ਦਾ ਹੋ ਸਕਦਾ, ਸਾਡਾ ਕਿਉਂ ਨਹੀਂ ਹੋ ਸਕਦਾ? ਸਾਡੀ ਤਾਂ ਸਰਕਾਰ ਅੱਗੇ ਅਜੇ ਵੀ ਹੱਥ ਜੋੜ ਕੇ ਬੇਨਤੀ ਹੈ ਜੀ, ਅਸੀਂ ਕੋਈ ਵਿਰੋਧ ਨਹੀਂ ਕਰਦੇ ਸਰ।
ਮੰਗਾਂ ਨੇ
ਸਰ ਅਸੀਂ ਬੇਨਤੀ ਕਰਦੇ ਸਰਕਾਰ ਅੱਗੇ, ਸਰ ਜਿਵੇਂ ਸਿਹਤ ਵਾਲਿਆਂ ਦਾ ਹੋਇਆ ਸਾਡਾ ਵੀ ਕਰੋ ਜੀ। ਉਹਨਾਂ ਨੂੰ ਸਰ ਪਰ ਡੇ ਦਾ ਹਜ਼ਾਰ ਰੁਪਇਆ ਮਿਲ ਰਿਹਾ ਸੀ, ਪਰ ਪੰਜਾਬ ਪੁਲਿਸ ਵਲੰਟੀਅਰ ਐਵੇਂ ਦੀ ਸਾਡੇ ਸੀਗੇ ਸਾਥੀ ਜੀ ਜਿਨ੍ਹਾਂ ਨੇ free of cost sir duty ਕੀਤੀ। ਸਰ ਜਿਹੜੀਆਂ ਪੋਜ਼ੀਟਿਵ ਕਰੋਨਾ ਪੋਜ਼ੀਟਿਵ ਪਾਏ ਜਾਂਦੇ ਸੀ ਨਾ, ਉਹਨਾਂ ਦਾ ਜੋ ਡੈਥ ਹੋ ਜਾਂਦੀ ਸੀ, ਸਸਕਾਰ ਟੀਮ ਵੀ ਸਾਡੇ ਅਸੀਂ ਕਰਦੇ ਸੀ ਸਰ। ਉਸ ਵਕਤ ਮੁਲਾਜ਼ਮ ਸੀ ਸਾਡੇ ਨਾ ਪੰਜਾਬ ਪੁਲਿਸ ਦੇ ਸਰ, ਉਹ ਵੀ ਦੂਰ ਸੀ ਤੇ ਸ- ਅਸੀਂ ਵਲੰਟੀਅਰ ਸਾਥੀ ਅੱਗੇ ਹੋ ਕੇ ਸਸਕਾਰ ਕਰਦੇ ਸੀ ਸਰ। ਅਸੀਂ ਬਹੁਤ ਜ਼ਿਆਦਾ ਉਹਨਾਂ ਨਾਲ ਇੱਕ ਅਹਿਮ ਭੂਮਿਕਾ, ਅਹਿਮ ਰੋਲ ਦਿੱਤਾ, ਤਾਂ ਹੀ ਮਾਨ ਸਾਹਿਬ ਨੇ ਸਾਨੂੰ ਕਰੋਨਾ ਵਲੰਟੀਅਰ ਦੀ ਥਾਂ ਤੇ ਕਰੋਨਾ ਵਾਰੀਅਰ ਦਾ ਨਾਂ ਦਿੱਤਾ ਗਿਆ ਕਿ ਇਹ ਕਰੋਨਾ ਯੋਧੇ ਆ। ਸਰ ਜੇਕਰ ਅਸੀਂ ਕਰੋਨਾ ਯੋਧੇ ਆ, ਸਾਨੂੰ ਵੀ ਇਨਸਾਫ ਦਿਓ ਜੀ। ਜੇਕਰ ਸਿਹਤ ਵਾਲਿਆਂ ਦਾ ਹੋ ਸਕਦਾ, ਉਹ ਹਜ਼ਾਰ ਰੁਪਇਆ ਇੱਕ ਦਿਨ ਦਾ ਲੈ ਰਿਹਾ ਜੀ ਸਰ, ਸਾਡੀ ਫਿਰ ਕੀ ਗਲਤੀ ਹੋ ਗਈ ਸਾਡੇ ਤੋਂ?
ਮਤਲਬ ਇਹ ਇਹ ਜਿਹੜੇ ਤੁਸੀਂ ਸਾਰੇ ਨੌਜਵਾਨ ਜਿਹੜੇ ਇਕੱਠੇ ਹੋਏ ਆ ਲੁਧਿਆਣੇ ਦੇ ਵਿੱਚ ਜਾਂ ਵੱਖ-ਵੱਖ ਜ਼ਿਲ੍ਹੇ ਪੂਰੇ ਪੰਜਾਬ ਤੋਂ?
ਸਰ ਪੂਰੇ ਪੰਜਾਬ ਦੇ ਟੋਟਲ ਜਿਹੜਾ ਡੇਢ ਸੌ ਜਾਣਾ ਸਾਥੀ ਆ ਸਾਡਾ ਜੀ, ਉਹੀ ਸਰ ਅਸੀਂ ਮੰਗ ਹੀ ਕਰਨ ਆਏ ਆ ਸਰਕਾਰ ਅੱਗੇ ਕਿ ਸਾਡਾ ਡੇਢ ਸੌ ਜਾਣੇ ਵੀ ਵਿਚਾਰਿਆ ਜਾਵੇ ਜੀ।
ਸਾਡੀ ਯੂਨੀਅਨ ਬਣੀ ਹੈ ਜੀ।
ਜਿੱਥੇ ਸਾਢੇ ਸੱਤ ਸੌ ਸਿਹਤ ਵਾਲਿਆਂ ਦਾ ਵਿਚਾਰਿਆ ਗਿਆ, ਸਹੀ ਤਾਂ ਫੇਰ ਗਿਣਤੀ ਦੇ ਡੇਢ ਸੌ ਵਲੰਟੀਅਰ ਹੈ ਜੀ।
ਬਿਲਕੁਲ, ਸੋ ਦੱਸ ਦਈਏ corona warrior Punjab police volunteer ਦੀ ਗੱਲ ਕਰਨ ਲੱਗੇ ਆ ਤਾਂ ਪੰਜ ਸਾਲ ਪਹਿਲਾਂ ਉਹ ਜਿਹੜੇ ਨੇ ਲਗਾਤਾਰ ਉਹਨਾਂ ਵੱਲੋਂ ਜਿਹੜੀ ਸੇਵਾ ਨਿਭਾਈ ਗਈ ਸੀਗੀ। ਸੋ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਅੱਜ ਦੇ ਸਮੇਂ ਦੀ ਕਿ ਪੰਜ ਸਾਲ ਹੋ ਚੁੱਕੇ ਨੇ, ਦੋ ਹਜ਼ਾਰ ਪੱਚੀ ਜਿਹੜਾ ਆ ਚੁੱਕਿਆ, ਪਰ ਜਿਹੜੇ ਕਰੋਨਾ ਟਾਈਮ ਦੇ ਜਿਹੜੇ ਵਲੰਟੀਅਰ ਸੀਗੇ ਪੰਜਾਬ ਪੁਲਿਸ ਦੇ, ਜਿਹੜੇ ਕਰੋਨਾ ਵਾਰੀਅਰ ਸੀਗੇ, ਯੋਧੇ ਸੀਗੇ, ਉਹ ਅੱਜ ਵੀ ਨੌਕਰੀ ਦੀ ਆਪਣੀ ਮੰਗ ਕਰ ਰਹੇ ਨੇ, ਪੱਕੇ ਹੋਣ ਦੀ ਆਸ ਰੱਖਦੇ ਨੇ, ਕਿਉਂਕਿ ਸਰਕਾਰਾਂ ਅੱਗੇ ਉਹਨਾਂ ਵੱਲੋਂ ਲਗਾਤਾਰ ਗੁਹਾਰ ਜਿਹੜੀ ਲਗਾਈ ਜਾ ਰਹੀ। ਪਰ ਦੇਖਣਾ ਹੋਵੇਗਾ ਕਿ ਆਸਤਾ ਉਹਨਾਂ ਵੱਲੋਂ ਜਿਹੜਾ ਆਪਣਾ ਜਿਹੜਾ ਸਿਸਟਮ ਹੈ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ। ਪਰ ਦੇਖਦੇ ਹਾਂ ਕਿ ਕਦੋਂ ਤੱਕ ਕਰੋਨਾ ਵਾਰੀਅਰ ਨੌਜਵਾਨ ਜਿਹੜੇ ਨੇ ਉਹ ਰੋਜ਼ਗਾਰ ਪਾਉਂਦੇ ਨੇ ਤੇ ਨੌਕਰੀ ਪਾਉਂਦੇ ਨੇ, ਪੱਕੇ ਹੁੰਦੇ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।